ਹਾਂਜੀ ਦੋਸਤੋ, ਲੱਗੇ ਆਂ ਕੰਪਿਊਟਰ ਕਰਾਇਆ ਫੇਰਨ ਤੇ ਵੀਰ ਸਾਡੇ ਵੀਰਕਿਆਂ ਦਾ ਟਰੈਕਟਰ ਆ ਬਾਈ ਜੀ। ਜੇ ਕਿਸੇ ਨੇ ਕੰਪਿਊਟਰ ਕਰਾਇਆ ਫੇਰਨਾ ਹੋਵੇ ਤਾਂ ਬਾਈ ਜੀ ਨਵਾਂ ਕਰਾਇਆ ਕਿਰਾਇਆ, ਬਲੇਡ ਬਲੂਡ ਪੂਰੇ ਤਿੱਖੇ ਆ ਤੇ ਡਰਾਈਵਰ ਵੀ ਪੁਰਾਣੇ ਆ ਤੇ ਮਾਲਕ ਵੀ ਬਾਈ ਜੀ ਪੁਰਾਣੇ ਹੀ ਆ ਤੇ ਦੋ ਕਰਾਏ ਭਰਾ ਨੇ ਤੇ ਡਰਾਈਵਰ ਵੀ ਬਾਈ ਜੀ ਬਹੁਤ ਜ਼ਿਆਦਾ ਐਕਸਪੀਰੀਅੰਸ ਵਾਲਾ। ਤੇ ਵੀਰ ਨੇ ਕਰਤੀ ਇੱਧਰ ਗੇੜੀ ਫਿੱਟ ਤੇ ਇੱਧਰ ਬਾਈ ਖਾਰੇ ਵਾਲੀਆ ਲੱਗਾ ਹੋਇਆ ਦੋਵੇਂ ਟਰੈਕਟਰ ਆ। ਬਿੰਦਰ ਖਾਰੇ ਵਾਲੀਏ ਦਾ ਕਾਕਾ ਜੀ ਆ ਤੇ ਆ ਬਿੰਦਰ ਸਿੰਘ ਖਾਰੇ ਵਾਲੀਆ ਤੇ ਆ ਵੀਰ ਆ ਵੀਰਕਿਆਂ ਦਾ ਸ਼ੇਰ ਆ। ਤੇ ਜੱਟਾ, ਕੀ ਨੰਬਰ ਆਪਣਾ? ਜੇ ਕਿਸੇ ਨੇ ਫੋਨ ਨੰਬਰ ਦੱਸ ਮਾੜਾ ਜਿਹਾ ਵਿੱਚ ਕਰਾਇਆ ਫੇਰਨ ਨੂੰ ਆ ਤਾਂ।
ਨੰਬਰ ਵੀਰ ਜੀ ਹੈਗਾ 98031 71139।
ਹਾਂਜੀ, ਇਹ ਵੀਰ ਦਾ ਨੰਬਰ ਆ ਜੀ 98031
71139।
71139। ਬਾਈ ਜੀ, ਜਦੋਂ ਮਰਜ਼ੀ ਤੁਸੀਂ ਇਸ ਭਰਾ ਦੇ ਨਾਲ ਸੰਪਰਕ ਕਰੋ ਤੇ ਵੀਡੀਓ ਸ਼ੇਅਰ ਕਰੋ ਦੋਸਤੋ।
15 ਕਿੱਲਿਆਂ ਦੇ ਵਿੱਚ ਲੇਬਰ ਕੱਢੇ ਆ।
ਇਹ ਕਿੰਨਾ? 15, ਵੱਡਾ ਵੱਡਾ ਟੱਕ 15 ਕਿੱਲਿਆਂ ਤੱਕ?
ਹਾਂਜੀ, ਕੱਢੇ ਜਿੱਥੋਂ ਤੱਕ ਵੀ ਮਿਲਦਾ।
ਵਾਹ ਜੀ, 15 ਤੱਕ ਮਿਲ ਜੇ ਭਾਵੇਂ 20 ਤੱਕ ਵੀ।
20 ਤੱਕ।
15 ਤੋਂ ਲੈ ਕੇ ਭਾਵੇਂ 20 ਤੱਕ ਦਾ ਇੱਕ ਪਲਾਟ ਵੀਰਾਂ ਦਾ ਅਸੀਂ ਬਣਾਇਆ ਛੱਡਿਆ ਬਾਈ ਜੀ। ਬਹੁਤ ਤਕੜੀ ਗੱਲ ਆ ਜੀ, ਪੂਰੇ ਮਾਹਰ ਆ ਕਰਾਏ ਦੇ। ਤੇ ਗਿੱਲ ਭਰਾ ਇੱਧਰ ਵੀਰ ਸਾਡੇ, ਇੱਥੋਂ ਆਪਾਂ ਚੁਕਾਈ ਸੀ JCB ਨਾਲ, ਉਹ ਆਪਣੀ ਮਕਈ ਆ। ਕਿਉਂਕਿ ਆਪਾਂ ਆਪਣੀ ਪੈਲੀ ਤੇ ਜਿਹੜਾ ਮੱਥੇ ਰੋਹੀ ਡੋਬਦੀ ਸੀ, ਪਾਣੀ ਉਹਦਾ ਆਉਂਦਾ ਸੀ, ਉੱਥੇ ਮਿੱਟੀ ਪਾਈ ਸੀ ਤੇ ਹੁਣ ਬਾਈ ਜੀ ਪੱਧਰਾ ਕੀਤਾ ਜਾ ਰਿਹਾ ਇਹਨੂੰ। ਠੀਕ ਹੈ ਜੀ। ਇੱਥੇ ਆਪਾਂ ਪਨੀਰੀ ਨੂੰ ਥਾਂ ਬਣਾਵਾਂਗੇ। ਕਰੋ ਸ਼ੇਅਰ ਵੀਡੀਓ ਦੋਸਤੋ।